ਗਈਆਂ। ਸਮਝੋ ਵੀ ਜਿਵੇਂ ਗਹਿਣੇ ਸ਼ਬਦ ਕਹਿ ਸਕਦੇ ਹਾਂ, ਓਨਾ ਸਮਾਂ ਕੰਮ ਕਰੋਗੀਆਂ ਜਿੰਨੇ ਦੇਰ ਤੱਕ ਪੈਸੇ ਨਹੀਂ ਆਉਂਦੇ। ਉਹਦੇ ਘਰ ਕੰਮ ਕਰਨਾ ਮੰਨ ਲਿਆ। 20 ਰੁਪਈਏ ਸ਼ਾਮ ਨੂੰ ਆਏ ਜੀ, ਦੀਵਾ ਬਲਿਆ, 20 ਰੁਪਈਏ ਸਿੱਖ ਨੂੰ ਦਿੱਤੇ ਤੇ ਦੀਵੇ ਦੀ ਲੋ ਵਿੱਚ ਜਦੋਂ ਪੱਲਾ ਖੋਲ੍ਹ ਕੇ ਹੁਕਮਨਾਮਾ ਦਿੱਤਾ, ਭਾਈ ਮੰਝ ਨੇ ਪੜ੍ਹਿਆ, ਉਹਦੇ ਤੇ ਸਿਰਫ ਇੰਨਾ ਲਿਖਿਆ ਸੀ, ਭਾਈ ਮੰਝ ਤੈਨੂੰ ਕਰਤਾਰ ਚੇਤੇ ਆਵੇ, ਬਸ ਕੁਛ ਹੋਰ ਨਹੀਂ, ਤੈਨੂੰ ਵਾਹਿਗੁਰੂ ਸ਼ਬਦ ਵਰਤਾ, ਤੈਨੂੰ ਕਰਤਾਰ ਚੇਤੇ ਆਵੇ। ਹੁਕਮਨਾਮਾ ਪੜ੍ਹ ਕੇ ਚੁੰਮਿਓ ਸੂ, ਛਾਤੀ ਨਾਲ ਲਾ ਕੇ ਰੋ ਪਿਆ। ਮੈਂ ਤੁਹਾਨੂੰ ਫਿਰ ਬੇਨਤੀ ਕਰ ਰਿਹਾ, ਸ਼ੁਕਰਾਨੇ ਦੀ ਗੱਲ ਮੈਂ ਕਰ ਰਿਹਾ, ਮੈਂ ਸ਼ਿਕਵੇ ਵਾਲਾ ਟੌਪਿਕ ਥੋੜਾ ਨੈਗੇਟਿਵ ਇੱਕ ਪਾਸੇ ਕਰ ਦਿੱਤਾ। ਛਾਤੀ ਨਾਲ ਲਾ ਕੇ ਅੱਖਾਂ ਭਰੀਆਂ, ਰੋ ਪਿਆ। ਸਿੱਖ ਨੇ ਕਿਹਾ, ਤੈਨੂੰ ਇਤਰਾਜ਼ ਹੈ ਕਿ 20 ਰੁਪਈਏ ਦਿੱਤੇ, ਤੂੰ ਆਪ ਘਾਹ ਖੋਤ ਕੇ ਗੁਜ਼ਾਰਾ ਕਰਨਾ, ਤੇ ਨਹੀਂ ਤੇ ਦੇ ਦੇ ਵਾਪਸ ਤੂੰ। ਕਹਿੰਦਾ, ਮੇਰੀਆਂ ਅੱਖਾਂ ਚੋਂ ਅੱਥਰੂ ਉਲਾਂਭੇ ਦੇ ਨਹੀਂ, ਇਹ ਸ਼ੁਕਰਾਨੇ ਦੇ ਨੇ ਸਤਿਗੁਰੂ, ਇੰਨੇ ਤੇਰੇ ਸਿੱਖ ਨੇ, ਤੂੰ ਮੈਨੂੰ ਰੱਬ ਚੇਤੇ ਕਰਾਉਣ ਵਾਸਤੇ ਲਿਖ ਕੇ ਦੇ ਦਿੱਤਾ ਹੈ, ਜਿਹਨੂੰ ਤੂੰ ਲਿਖ ਕੇ ਦੇ ਦੇ ਉਹਨੂੰ ਮਰਨ ਤੋਂ ਬਾਅਦ ਵੀ ਕਰਤਾਰ ਨਹੀਂ ਭੁੱਲਦਾ। ਤੁਸੀਂ ਲਿਖ ਦਿੱਤਾ ਤੈਨੂੰ ਕਰਤਾਰ ਚੇਤੇ ਆਵੇ। ਸਮਾਂ ਲੰਘ ਗਿਆ ਜੀ, ਯਾਦ ਰੱਖਿਓ ਇਹ ਲਿਖਤ ਆਮ ਦੀ ਨਹੀਂ। ਇੰਨਾ ਕੁ ਰੰਗ ਨਾਮ ਦਾ ਚੜ ਗਿਆ ਭਾਈ ਸੁੱਤਿਆਂ ਬੈਠਦਿਆਂ ਜਾਗਦਿਆਂ, ਇਉਂ ਕਹਿ ਲੋ ਊਠਤ ਬੈਠਤ ਸੋਵਤ ਨਾਮ ਕਹੋ ਨਾਨਕ ਜਨ ਕੈ ਸਦਕਾ। ਸੌਂਦੇ ਵਾਹ ਵਾਹ ਉਚਰੈ, ਉੱਠਦੇ ਵੀ ਵਾਹ ਕਰੇ। ਉਹਦੇ ਘਰ 'ਚ ਗੁਰੂ ਗੁਰੂ ਦੀ ਆਵਾਜ਼। ਕਈ ਮਹੀਨੇ ਲੰਘ ਗਏ, ਮਹਾਰਾਜ ਨੇ ਉਸ ਮੇਵੜੇ ਨੂੰ ਫਿਰ ਸੱਦਿਆ, ਹੁਕਮਨਾਮਾ ਲਿਖ ਦਿੱਤਾ। ਕਹਿਣ ਲੱਗੇ ਇਹ ਲੈ ਜਾ, ਜੋ ਕੁਝ ਅਸੀਂ ਬਚਨ ਕਰਨਾ ਸੀ ਵਿੱਚ ਲਿਖ ਦਿੱਤਾ, ਪਰ ਇੱਕ ਕੰਮ ਕਰੀ, ਮੌਖਿਕ ਤੌਰ ਤੇ ਜ਼ਬਾਨੀ ਸਾਡਾ ਸੁਨੇਹਾ ਦੇ ਦੇਈਂ, ਜੇ ਰਾਤ ਨੂੰ ਹੁਕਮਨਾਮਾ ਪੜ੍ਹੇ ਤੇ ਸਵੇਰੇ ਅੰਮ੍ਰਿਤ ਵੇਲੇ ਅਮਲ ਕਰੇ, ਇਸ ਮੰਨ ਲਵੇ, ਤੇ ਜੇ ਦੁਪਹਿਰੇ ਪੜ੍ਹੇ ਤੇ ਉਸੇ ਵੇਲੇ ਚੱਲ ਪਵੇ, ਉਸੇ ਵੇਲੇ ਅਮਲ ਕਰੇ। ਉਹ ਸਿੱਖ ਦੁਬਾਰਾ ਫਿਰ ਭਾਈ ਮੰਝ ਦੇ ਪਿੰਡ ਪਹੁੰਚ ਗਿਆ ਜੀ। ਸੰਧਿਆ ਪੈ ਗਈ ਸੀ ਅੱਜ, ਭਾਈ ਸਾਹਿਬ ਘਰ ਸਨ, ਦੀਵੇ ਦੀ ਲੋਅ ਵਿੱਚ ਪਰਿਵਾਰ ਬੈਠਾ ਗੁਰੂ ਗੁਰੂ ਜਪ ਰਿਹਾ। ਜਦੋਂ ਪੈਰਾਂ ਦੀ ਆਹਟ ਸੁਣੀ, ਭਾਈ ਮੰਝ ਜੀ ਉੱਠ ਕੇ ਦੇਖਿਆ, ਭਾਈ ਸਾਹਿਬ ਨੇ ਉਸ ਗੁਰਸਿੱਖ ਨੂੰ ਇਸ਼ਾਰਾ ਕੀਤਾ, ਕੋਲ ਬੈਠ ਗਏ, ਸਿਮਰਨ ਕਰਕੇ ਹਟੇ ਤੇ ਕਹਿੰਦਾ, ਭਾਈ ਗੁਰਸਿੱਖਾ, ਸਤਿਗੁਰਾਂ ਨੇ ਭੇਜਿਆ ਤੈਨੂੰ? ਕਹਿੰਦੇ ਹਾਂ ਭੇਜਿਆ ਜੀ, ਤੁਹਾਡੇ ਵਾਸਤੇ ਹੁਕਮਨਾਮਾ ਲੈ ਕੇ ਆਇਆ। ਕਹਿੰਦਾ।
ਨਹੀਂ, ਪੈਸੇ ਨਹੀਂ ਮੰਗੇ। ਜੇ ਰਾਤ ਨੂੰ ਪੜ੍ਹੇ ਤੇ ਸਵੇਰੇ ਅੰਮ੍ਰਿਤ ਵੇਲੇ ਅਮਲ ਕਰ ਲੈ, ਜੇ ਦਿਨ ਪੜ੍ਹੇ ਤੇ ਉਸੇ ਵੇਲੇ। ਲੋ ਦੀਵਾ ਬਲਦਾ ਪਿਆ ਸੀ, ਉਹਨੇ ਹੁਕਮਨਾਮਾ ਦਿੱਤਾ। ਭਾਈ ਮੰਝ ਨੇ ਹੁਕਮਨਾਮਾ ਹੱਥਾਂ 'ਚ ਲੈ ਕੇ ਦੀਵੇ ਦੀ ਲੋ 'ਚ ਧੀ ਪੁੱਤਰ ਘਰ ਵਾਲੀ ਬੱਚੇ ਕੋਲ ਬੈਠੇ ਹੁਕਮਨਾਮਾ ਖੋਲ੍ਹਿਆ। ਉਹਦੇ ਤੇ ਲਿਖਿਆ ਸੀ, ਭਾਈ ਮੰਝ ਗੁਰੂ ਕੇ ਲੰਗਰਾਂ ਵਿੱਚ ਤੇਰੀ ਲੋੜ ਪੈ ਗਈ, ਛੇਤੀ ਪਹੁੰਚੋ, ਲੰਗਰ ਵੀ ਤੇਰੀ ਜ਼ਰੂਰਤ ਪੈ ਗਈ। ਗੁਰਮੁਖੋ, ਇੱਥੇ ਭਾਈ ਮੰਝ ਦੂਜੀ ਵਾਰ ਰੋਇਆ। ਨੋਟ ਕਰੀ ਜਾਓ, ਪਹਿਲੀ ਵਾਰ ਰੋਇਆ ਜਦੋਂ ਤੈਨੂੰ ਕਰਤਾਰ ਚੇਤੇ ਆਵੇ, ਦੂਜੀ ਵਾਰ ਰੋਇਆ। ਸਿੱਖ ਨੇ ਪੁੱਛਿਆ ਕਿਉਂ? ਕਹਿੰਦਾ ਇਹ ਸੇਵਾ ਭਾਗਾਂ ਨਾਲ ਮਿਲਦੀ। ਅਰਜਨ ਦੇਵ ਜੀ ਨੂੰ ਮੱਥਾ ਟੇਕਿਆ। ਹਜ਼ੂਰ ਨੇ ਕਿਹਾ ਤੁਹਾਡੀ ਸੇਵਾ ਇਹ ਵੇ ਕਿ ਟਾਹਣੀ ਮਿਲੇਗੀ, ਕਿਤੇ ਸੁੱਕੀ ਟਾਹਣੀ ਮਿਲੇਗੀ, ਕਿਤੇ ਸੁੱਕਾ ਹੋਇਆ ਰੁੱਖ ਦਾ ਕੋਈ ਹਿੱਸਾ ਮਿਲੇਗਾ, ਸੁੱਕਾ ਹੋਇਆ ਰੁੱਖ ਦਾ ਕੋਈ ਹਿੱਸਾ ਮਿਲੇਗਾ। ਇਹ ਧਿਆਨ 'ਚ ਜੀਣ ਲੱਗ ਪਿਆ, ਇਹ ਧਿਆਨ 'ਚ ਜੀਣ ਲੱਗ ਪਿਆ। ਤੁਰਦਿਆਂ ਵੀ ਧਿਆਨ 'ਚ, ਬੈਠਿਆਂ ਵੀ ਧਿਆਨ 'ਚ। ਲੱਕੜਾਂ ਬੰਨ੍ਹ ਲਿਆਉਣੀ ਤੇ ਆ ਕੇ ਲੰਗਰ ਦੇ ਵਿੱਚ ਰੱਖ ਦੇਣੀ। ਫਿਰ ਚੁੰਬੇ ਦੇ ਕੋਲ, ਚੁੰਬਾ ਸਮਝਦੇ ਜੀ, ਤਪਦੀ ਹੋਈ ਲੋਅ ਦੇ ਕੋਲ ਬੈਠ ਕੇ ਬਾਲਣ ਪਾਈ ਜਾਣਾ। ਇੱਕ ਦਿਨ ਮਹਾਰਾਜ ਗੁਰੂ ਅਰਜਨ ਦੇਵ ਆਏ, ਕਹਿੰਦੇ ਆ ਲਾਂਗਰੀ ਨੂੰ, ਇੱਥੇ ਆਪਣੀ ਕੀ ਦਾ ਆਇਆ ਸੀ ਤੀਰਥਾ ਭਾਈ ਮੰਝ, ਸੇਵਾ ਕਰਦਾ ਹੈ? ਕਹਿੰਦੇ ਨੇ ਮਹਾਰਾਜ ਜੀ ਕਰਦਾ ਜੀ ਉਹ ਸੇਵਾ। ਉਸ ਤੋਂ ਬਾਅਦ ਮਹਾਰਾਜ ਮਿਲੇ ਵੀ ਨਹੀਂ, ਕੋਈ ਨਹੀਂ ਮਿਲੇ। ਕਹਿੰਦੇ ਮਹਾਰਾਜ ਸੇਵਾ ਕਰਦਾ ਹੈ। ਕਹਿੰਦੇ ਨੇ ਪ੍ਰਸ਼ਾਦਾ ਕਿੱਥੋਂ ਛਕਦਾ ਹੈ? ਕਹਿੰਦੇ ਮਹਾਰਾਜ ਸੰਗਤ ਲੰਗਰ ਚੋਂ ਹੀ। ਸਤਿਗੁਰਾਂ ਨੇ ਕਿਹਾ ਅੱਜ ਆਵੇਗਾ, ਉਹਨੂੰ ਦੱਸ ਦਿਆ ਜੇ ਤੂੰ ਇੰਨੀ ਮਿਹਨਤ ਨਾਲ ਘਰੋਂ ਆਇਆ, ਜਿੰਨੀਆਂ ਕੁ ਲੱਕੜਾਂ ਲਿਆਉਣਾ ਮਜ਼ਦੂਰੀ ਕਰਕੇ ਉਨੀ ਕੁ ਰੋਟੀ ਖਾ ਜਾਣਾ, ਤੇਰੀ ਸੇਵਾ ਕਿੱਥੇ ਪੈਣੀ ਥਾਂ, ਜਿੰਨੇ ਕੁ ਲਿਆਉਣਾ ਓਨਾ ਕੁ ਖਾ ਜਾਣਾ। ਭਾਈ ਮੰਝ ਲੱਕੜਾਂ ਲੈ ਕੇ ਆਇਆ ਚਾਅ ਨਾਲ, ਉਹ ਚੁੰਬੇ ਥੱਲੇ।